ਸਭ ਤੋਂ ਪਹਿਲਾਂ ਤਾਂ ਮੈਂ ਲੁਧਿਆਣੇ ਦੀ ਪ੍ਰੈਸ ਦਾ ਬਹੁਤ ਧੰਨਵਾਦੀ ਹਾਂ ਕਿ ਤੁਸੀਂ ਥੋੜੀ ਦੇਰ ਪਹਿਲਾਂ ਤੁਹਾਨੂੰ ਸੁਨੇਹਾ ਦਿੱਤਾ ਤੇ ਤੁਸੀਂ ਸਾਰੇ ਇੱਥੇ ਆਪਦੇ ਕੰਮਕਾਰ ਛੱਡ ਕੇ ਹਾਜ਼ਰ ਹੋਏ ਹੋ। ਮੈਂ ਦਿਲ ਦੀਆਂ ਗਹਿਰਾਈਆਂ ਚੋਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦਾ। ਨਾਲ ਹੀ ਨਾਲ ਸਾਡੇ ਜਨਰਲ ਸੈਕਟਰੀ ਆਰਗੇਨਾਈਜੇਸ਼ਨ ਸੰਦੀਪ ਸੰਧੂ ਸਾਹਿਬ, ਜ਼ਿਲ੍ਹੇ ਦੇ ਪ੍ਰਧਾਨ ਸਾਡੇ ਤਲਵਾਰ ਸਾਹਿਬ, ਸਾਡੇ ਬਹੁਤ ਹੀ ਸੀਨੀਅਰ ਆਗੂ ਡਾਬਰ ਸਾਹਿਬ, ਬਹੁਤ ਸਤਿਕਾਰਯੋਗ ਸਾਬਕਾ ਐਮਐਲਏ ਸਰਦਾਰ ਬਲਵਿੰਦਰ ਸਿੰਘ ਜੀ, ਬਹੁਤ ਸਤਿਕਾਰਯੋਗ ਮੇਰੇ ਵੱਡੇ ਭਰਾ ਸੱਠਾ ਤਾਜਪੁਰੀ ਸਾਹਿਬ ਤੇ ਸਾਰੇ ਹੀ ਕਾਂਗਰਸ ਪਾਰਟੀ ਦੇ ਆਗੂ ਸਾਹਿਬਾਨ, ਬਾਊ ਤੇਲੂ ਰਾਮ ਜੀ ਸੀਨੀਅਰ ਸਾਡੇ ਲੀਡਰ ਤੇ ਸਾਰੇ ਅੱਠ ਸਾਡੇ ਜਿਹੜੇ ਕੌਂਸਲਰ ਸਾਹਿਬਾਨ ਮੌਜੂਦ ਨੇ ਇੱਥੇ ਕਾਂਗਰਸ ਪਾਰਟੀ ਦਾ, ਜਿਨ੍ਹਾਂ ਨੇ ਝੰਡਾ ਬੁਲੰਦ ਕੀਤਾ। ਔਰ ਅੱਜ ਜਿਹੜੀ ਖਾਸ ਕਰਕੇ ਪ੍ਰੈਸ ਕਾਨਫਰੰਸ ਸੱਦੀ ਗਈ ਹੈ, ਉਹ ਇਹ ਹੈ ਕਿ ਅੱਜ ਇੱਕ ਬਹੁਤ ਵੱਡੀ ਪਹਿਲ ਕਦਮੀ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਦੇ ਹੱਕ ਵਿੱਚ ਹੋਈ ਹੈ। ਉਹ ਇਹ ਹੈ ਕਿ ਅਕਸਰ ਨਿਰੰਤਰ ਤੁਸੀਂ ਟੀਵੀ ਤੇ ਸੋਸ਼ਲ ਮੀਡੀਆ ਤੇ ਵੇਖ ਰਹੇ ਹੋ ਕਿ ਸਰਕਾਰਾਂ ਆਪਣੇ ਦਬਾਅ ਹੇਠ, ਸਰਕਾਰਾਂ ਲਾਲਚ ਦੇ ਕੇ, ਡਰਾ ਕੇ, ਧਮਕਾ ਕੇ ਰੋਜ਼ਾਨਾ ਕਿਤੋਂ ਨਾ ਕਿਤੋਂ ਹਰ ਵੱਖਰੀ ਪਾਰਟੀ ਦੇ ਕੌਂਸਲਰ ਸਾਹਿਬਾਨਾਂ ਨੂੰ ਜੁਆਇਨ ਕਰਾਉਂਦੀਆਂ। ਕਰਾਇਆ ਪਿੱਛੇ ਉਹਨਾਂ ਨੇ ਲੁਧਿਆਣੇ 'ਚ ਵੀ ਹੋਇਆ, ਕਿਉਂਕਿ ਮੁਕੰਮਲ ਮੈਂਡੇਟ ਜਿਹੜਾ ਹੈਗਾ ਉਹ ਕਿਤੇ ਨਹੀਂ ਮਿਲਿਆ ਪੰਜ ਕਾਰਪੋਰੇਸ਼ਨ 'ਚ ਆਮ ਆਦਮੀ ਪਾਰਟੀ ਨੂੰ ਮੁਕੰਮਲ ਮੈਂਡੇਟ। ਹਾਂ, ਸੀਟਾਂ ਵੱਧ ਜ਼ਰੂਰ ਆਈਆਂ ਲੁਧਿਆਣੇ ਦੇ ਵਿੱਚ, ਲੇਕਿਨ ਮੁਕੰਮਲ ਮੈਂਡੇਟ ਨਹੀਂ ਸੀ ਤੇ ਸਾਡੇ ਕੁਝ ਸਾਥੀਆਂ ਨੂੰ ਡਰਾ ਕੇ, ਧਮਕਾ ਕੇ, ਲਾਲਚ ਦੇ ਕੇ ਉਹ ਚਲੇ ਗਏ ਸਨ ਛੱਡ ਕੇ। ਲੇਕਿਨ ਇਹ ਪਹਿਲ ਕਦਮੀ ਮੈਂ ਵਧਾਈ ਦੇਣਾ ਚਾਹੁੰਦਾ ਸਾਡੇ ਭਰਾ ਅਮਨ ਜੀ ਨੂੰ, ਵਾਰਡ ਨੰਬਰ ਬਾਰਾਂ ਮੁੱਲਾਂਪੁਰ ਦੇ ਸਾਰੇ ਲੋਕਾਂ ਨੂੰ, ਜਿਨ੍ਹਾਂ ਲੋਕਾਂ ਨੇ ਪਹਿਲਾਂ ਤਾਂ ਸਰਕਾਰ ਦੇ ਖਿਲਾਫ ਸਾਡੀ ਕਮੇਟੀ ਬਣਾਉਣ ਦਾ ਜਿਹੜਾ ਕੰਮ ਕੀਤਾ। ਅੱਠ ਸਾਡੇ ਕੌਂਸਲਰ ਸਾਹਿਬਾਨ ਹੈ ਜਿਨ੍ਹਾਂ ਨੂੰ ਜਿਤਾ ਕੇ ਭੇਜਿਆ ਚਟਾਨ ਦੇ ਵਾਂਗ। ਔਰ ਇਹਦੇ ਪਿੱਛੇ ਮੈਨੂੰ ਲੱਗਦਾ ਸੰਦੀਪ ਸਿੰਘ ਸੰਧੂ ਸਾਹਿਬ ਔਰ ਸਾਰੇ ਜਿਹੜੇ ਮੁੱਲਾਂਪੁਰ ਦੇ ਲੋਕ ਹੈ, ਉਹਨਾਂ ਦੀ ਰਹਿਨਮਾਈ ਦੇ ਵਿੱਚ ਇਹ ਫੈਸਲਾ ਤੇ ਫਤਵਾ ਦਿੱਤਾ। ਤੇ ਅਮਨ ਜੀ ਦੇ ਆਉਣ ਨਾਲ ਹੁਣ ਸਾਡੇ ਕੋਲ ਨੌ ਹੋ ਗਏ। ਮੈਂ ਅਮਨ ਜੀ ਦਾ, ਕਿਉਂਕਿ ਪਾਰਟੀ ਛੱਡ ਕੇ, ਭਰਿਆ ਮੇਲਾ ਛੱਡ ਕੇ ਦੋ ਸਾਲ ਮੁਕੰਮਲ ਅਜੇ ਪਾਰਟੀ ਦੇ ਪਏ ਹੋਣ, ਤੇ ਪਾਰਟੀ ਅੱਜ ਸਰਕਾਰ 'ਚ ਹੋਵੇ, ਇਹ ਵਿਅਕਤੀ ਨੂੰ ਇਤਿਹਾਸ ਯਾਦ ਕਰੇਗਾ ਕਿ ਭਰਿਆ ਮੇਲਾ ਤੇ ਪਾਰਟੀ ਛੱਡ ਕੇ ਆਇਆ ਹੈ ਅਮਨ, ਕੌਂਸਲਰ ਵਾਰਡ ਨੰਬਰ ਬਾਰਾਂ ਤੋਂ। ਮੈਂ ਬਤੌਰ ਪ੍ਰਧਾਨ ਹੁੰਦਿਆਂ ਇਹਨਾਂ ਦੇ ਸਾਥੀ ਰਜਨੀਸ਼ ਜੀ, ਮੈਂ ਆਪਦੇ ਵੱਲੋਂ ਤੇ ਸਮੁੱਚੀ ਕਾਂਗਰਸ ਪਾਰਟੀ ਵੱਲੋਂ ਸਵਾਗਤ ਇਹਨਾਂ ਦਾ ਕਰਦਾ ਹਾਂ। ਔਰ ਇਹਨਾਂ ਦੇ ਆਉਣ ਦੇ ਨਾਲ, ਕੌਂਸਲਰ ਦੇ ਆਉਣ ਦੇ ਨਾਲ ਕਮੇਟੀ ਸਾਡੀ ਬਣ ਹੀ ਰਹੀ ਸੀ, ਇਹਨਾਂ ਦੇ ਆਉਣ ਦੇ ਨਾਲ ਕਮ ਸੇ ਕਮ ਜਿਹੜੇ ਵਿਅਕਤੀ ਜਾ ਰਹੇ ਹੈ, ਕੋਈ ਛੱਡ ਕੇ ਜਿਹੜਾ ਕਾਂਗਰਸ ਦੀ ਉਹ ਜਿੱਤਿਆ, ਉਹਨਾਂ ਨੂੰ ਸ਼ਾਇਦ ਸਬਕ ਵੀ ਲੈਣਾ ਚਾਹੀਦਾ ਹੈ ਕਿ ਜਦੋਂ ਛੱਡ ਕੇ ਜਾਈਏ ਤਾਂ ਭਰਿਆ ਮੇਲਾ ਛੱਡ ਕੇ ਜਾਣਾ ਚਾਹੀਦਾ। ਔਖੇ ਵੇਲੇ ਜਦੋਂ ਬੰਦਾ ਛੱਡ ਕੇ ਜਾਂਦਾ ਹੈ, ਉਹਨੂੰ ਫਿਰ ਸਮਾਜ ਤੇ ਲੋਕ ਯਾਦ ਨਹੀਂ ਕਰਦੇ। ਸੋ ਮੈਂ ਜੀ ਆਇਆਂ ਕਹਿਣਾ ਅਮਨ ਜੀ ਦਾ, ਔਰ ਮੈਂ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਹੈ ਕਿ ਤੁਹਾਨੂੰ ਕਿਸੇ ਪ੍ਰਕਾਰ ਦੀ ਕੋਈ ਦਿੱਕਤ ਆਉਣ ਨਹੀਂ ਦਿੱਤੀ ਜਾਏਗੀ। ਇਹ ਤੁਹਾਨੂੰ ਦਿਲ ਦੇ ਕਰੀਬ ਲਾ ਕੇ ਕਰੀਬ ਅਸੀਂ ਰੱਖਾਂਗੇ ਔਰ ਤੁਹਾਡਾ ਹਮੇਸ਼ਾ ਆਦਰ ਮਾਣ ਸਨਮਾਨ ਅਸੀਂ ਕਾਇਮ ਕਰਾਂਗੇ। ਕਈ ਵਾਰੀ ਲੋਕ ਇਹ ਗੱਲ ਕਹਿ ਦਿੰਦੇ ਹੈ ਕਿ ਬੰਦਾ ਜੁਆਇਨ ਕਰ ਜਾਂਦਾ ਹੈ। ਆ ਸੱਠਾ ਸਾਹਿਬ ਨੇ ਜੁਆਇਨ ਕੀਤਾ, ਬਲਵਿੰਦਰ ਜੀ ਨੇ ਜੁਆਇਨ ਕੀਤਾ। ਸਮਾਂ ਆਉਣ ਤੇ ਇਹਨਾਂ ਲੋਕਾਂ ਨੂੰ ਜ਼ਰੂਰ ਇਹ ਪਤਾ ਲੱਗੇਗਾ ਕਿ ਅਸੀਂ ਇਹਨਾਂ ਲੋਕਾਂ ਦੀ ਕਿਸ ਪ੍ਰਕਾਰ ਕਦਰ ਕੀਮਤ ਪਾਵਾਂਗੇ। ਸੋ ਇਹ ਤਾਂ ਸਾਰੀਆਂ ਇਹ ਗੱਲਾਂ ਅੱਜ ਜੁਆਇਨਿੰਗ ਦੀਆਂ ਸੀ। ਦੂਸਰਾ ਮੈਂ ਇਹ ਵੀ ਕਹਿਣਾ ਚਾਹੁੰਦਾ ਕਿ ਕੱਲ ਅਸੀਂ ਪੰਜਾਬ ਦੇ ਗਵਰਨਰ ਨੂੰ ਮਿਲੇ ਸਾਂ। ਜਿਸ ਪ੍ਰਕਾਰ ਪੰਜਾਬ ਦੇ ਅੰਦਰ ਹਾਲਾਤ ਬਣੇ ਵੇ, ਤੁਸੀਂ ਦੇਖਿਆ ਕਿ ਅਨਕਨਸਟੀਟਿਊਸ਼ਨਲ ਤਰੀਕੇ ਦੇ ਨਾਲ ਇਹਨਾਂ ਨੇ ਪਟਿਆਲਾ ਦੀ ਜਿਹੜੇ ਮੇਅਰਸ਼ਿਪ ਜਿੱਤੀ ਔਰ ਚਾਲੀ ਵਿਅਕਤੀਆਂ ਦੇ ਕਾਗਜ਼ ਹੀ ਨਹੀਂ ਦਾਖਲ ਹੋਣ ਦਿੱਤੇ ਗਏ। ਇਹ ਹੈਗਾ ਇਨਕਲਾਬ, ਇਹ ਹੈਗਾ ਭਗਤ ਸਿੰਘ ਦੀ ਸੋਚ ਤੇ ਪਹਿਰਾ, ਇਹ ਹੈਗਾ ਬਾਬਾ ਸਾਹਿਬ ਅੰਬੇਦਕਰ ਦੇ ਸੰਵਿਧਾਨ ਦੀ ਪਰੰਪਰਾਵਾਂ ਪੂਰੀਆਂ ਕਰਨੀਆਂ। ਦੂਜਾ ਫਿਰ ਤੁਸੀਂ ਦੇਖਿਆ ਲੁਧਿਆਣੇ ਦੇ ਵਿੱਚ ਇਹ ਜਿਹੜਾ ਕਾਂਗਰਸ ਦੇ ਬੰਦੇ ਲੈ ਜਾਣੇ, ਕੋਈ ਬੀਜੇਪੀ ਦਾ ਲੈ ਜਾਣਾ, ਇਹ ਕੰਮ ਸ਼ੁਰੂ ਕੀਤਾ ਸੀ ਸਰਦਾਰ ਸੁਖਬੀਰ ਸਿੰਘ ਬਾਦਲ ਨੇ। ਇੱਕ ਜੈਨ, ਜਨਿੰਦਰ ਜੈਨ, ਜਤਿੰਦਰ ਜੈਨ ਮੋਗਾ ਤੋਂ, ਜੋਗਿੰਦਰ ਜੈਨ ਐਮਐਲਏ ਸਾਹਿਬ ਕਾਂਗਰਸ ਤੋਂ ਜਿੱਤਿਆ, ਉਧਰ ਲੈ ਗਏ, ਫਿਰ ਤਿੰਨ ਚਾਰ ਹੋਰ ਗਏ ਮਗਰ। ਔਰ ਅੱਜ ਅਕਾਲੀ ਦਲ ਦੀ ਉਸ ਪਾਰਟੀ ਦਾ ਤੇ ਜੋਗਿੰਦਰ ਜੈਨ ਸਾਹਿਬ ਦਾ, ਮੈਂ ਉਹਨਾਂ ਦਾ ਬੜਾ ਸਤਿਕਾਰ ਕਰਦਾ, ਉਹ ਚਲੇ ਗਏ, ਇਸ ਦੁਨੀਆ 'ਚ ਨਹੀਂ ਰਹੇ। ਅੱਜ ਕੋਈ ਰਾਜਨੀਤੀ 'ਚ ਉਹਨਾਂ ਦਾ ਕੋਈ ਨਾਮ ਨਿਸ਼ਾਨ ਹੈ ਨਹੀਂਗਾ ਤੇ ਅੱਜ ਅਕਾਲੀ ਦਲ ਮੁਕੰਮਲ ਤੌਰ ਤੇ ਹਾਸ਼ੀਏ ਤੇ ਆ ਗਿਆ, ਕਿਉਂਕਿ ਇਹੋ ਜਿਹੀ ਰਾਜਨੀਤੀ ਨੂੰ ਲੋਕ ਪਸੰਦ ਨਹੀਂ ਕਰਦੇ।
ਕਿ ਇਹ ਜਿਹੜੀ ਰਾਜਨੀਤੀ ਹੈ। ਸੋ ਲੁਧਿਆਣੇ 'ਚ ਹੋਇਆ, ਫਗਵਾੜਾ ਦੇ ਵਿੱਚ ਮੁਕੰਮਲ ਮੈਂਡੇਟ ਹੈ। ਜਿਵੇਂ ਤੁਹਾਨੂੰ ਸੰਦੀਪ ਜੀ ਤੁਸੀਂ ਕਿਹਾ ਕਿ ਹਜੇ ਇੱਥੇ ਸਹੁੰ ਨਹੀਂ ਚੁਕਾਈ ਗਈ, ਉਹਦਾ ਕਾਰਨ ਹੈ ਮੁੱਲਾਂਪੁਰ 'ਚ ਸਹੁੰ ਇਸ ਕਰਕੇ ਨਹੀਂ ਚੁਕਾਈ ਗਈ ਕਿ ਅਜੇ ਤੱਕ ਤੁਹਾਡੇ ਅੱਠ ਦੇ ਅੱਠ ਬੰਦੇ ਕਾਇਮ ਖੜੇ ਹੈ, ਤੁਸੀਂ ਉਹਨਾਂ ਦੀ ਪਾਰਟੀ ਛੱਡ ਕੇ ਸਾਡੇ ਕੋਲੇ ਅਮਨ ਆਇਆ। ਅਸਲ ਵਿੱਚ ਇਹਨਾਂ ਨੇ ਪਹਿਲਾਂ ਪਟਿਆਲਾ ਕਿਉਂ ਨਹੀਂ ਫਗਵਾੜੇ ਦੀ ਚੋਣ ਕਰਾਈ, ਕਿਉਂ ਅੰਮ੍ਰਿਤਸਰ ਲੇਟ ਕੀਤਾ? ਕਿਉਂਕਿ ਇਹਨਾਂ ਕੋਲੇ ਮੈਂਡੇਟ ਨਹੀਂ ਹੈ। ਜਲੰਧਰ ਕਰਾਤਾ, ਸਹੁੰ ਚੁਕਾਉਣ ਤੋਂ ਬਾਅਦ ਅੜਤਾਲੀ ਘੰਟਿਆਂ ਦੇ ਵਿੱਚ ਚੁਣਾਵ ਕਰਾਉਣੀ ਹੈ, ਮੌਕੇ ਤੇ ਚੁਣਾਵ ਕਰਾਉਣਾ ਪੈਂਦਾ। ਇਹਨਾਂ ਕੋਲੇ ਹਜੇ ਹੈ ਨਹੀਂ। ਹਜੇ ਤੁਹਾਡੇ ਸਾਡੇ ਕੌਂਸਲਰ ਸਾਹਿਬਾਨਾਂ ਤੇ ਹੋਰ ਸਕੰਜਾ ਕੱਸਣਾ ਹੈ ਕਿ ਕਿੱਦਾਂ ਇਹ ਪੱਟ ਲਈਏ ਇਹਨਾਂ ਨੂੰ। ਲੇਕਿਨ ਸੂਰਬੀਰ ਯੋਧੇ ਜਿਹੜੇ ਗੁਰੂ ਰਾਮਦਾਸ ਜੀ ਦੀ ਧਰਤੀ ਦੇ ਲੋਕ ਸਨ, ਉਹ ਇਕਤਾਲੀ ਦੇ ਇਕਤਾਲੀ ਸਾਡੇ ਨਾਲ ਖੜੇ ਰਹੇ। ਅੰਮ੍ਰਿਤਸਰ ਹੋਇਆ, ਇਕਤਾਲੀ ਸਾਡੇ ਕੋਲੇ, ਚਾਰ ਅਕਾਲੀ ਦਲ ਕੋਲੇ ਤੇ ਸੱਤ ਬੀਜੇਪੀ ਕੋਲੇ, ਬਵੰਜਾ। ਨੱਬਿਆਂ ਦੇ ਹਾਊਸ ਚੋਂ ਬਵੰਜਾ, ਦੋ ਇਹਨਾਂ ਨੇ ਧੱਕੇ ਨਾਲ ਹਲਕੇ ਉੱਥੇ ਨਾਲ ਜੋੜਤੇ, ਬਾਨਵੇਂ ਦੇ ਹਾਊਸ ਚੋਂ ਬਵੰਜਾ ਜਿਹੜਾ ਮੈਂਡੇਟ ਇੱਕ ਤਰਫਾ, ਚੁਣਾਵ ਹੀ ਨਹੀਂ ਹੋਇਆ। ਇਹ ਮਤ ਸਮਝੋ ਕਿ ਬਾਬਾ ਸਾਹਿਬ ਅੰਬੇਦਕਰ ਦੀ ਤੇ ਭਗਤ ਸਿੰਘ ਦੀ ਫੋਟੋ ਲਾ ਕੇ ਤੁਹਾਨੂੰ ਅੰਮ੍ਰਿਤਸਰ ਦੇ ਲੋਕ ਮਾਫ ਕਰ ਦੇਣਗੇ, ਕਿਉਂਕਿ ਮੈਂਡੇਟ ਕਾਂਗਰਸ ਨੂੰ ਮਿਲਿਆ ਹੈ, ਮੈਂਡੇਟ ਕਾਂਗਰਸ ਨੂੰ ਮਿਲਿਆ, ਤੁਸੀਂ ਧੱਕੇ ਨਾਲ ਆਪਦਾ ਉੱਥੇ ਮੇਅਰ ਨਿਯੁਕਤ ਕਰ ਦਿੱਤਾ। ਐਵੇਂ ਮੈਂਡੇਟ ਫਗਵਾੜੇ 'ਚ ਸਾਨੂੰ ਮਿਲਿਆ ਤੇ ਤੁਸੀਂ ਚੁਣਾਵ ਦੀ ਪ੍ਰਕਿਰਿਆ ਕੈਂਸਲ ਕਰਕੇ ਵੀ ਮਗਰਲੇ ਗੇਟ ਥੱਲੇ ਦੀ ਕਮਿਸ਼ਨਰ ਲੰਘ ਗਿਆ ਤੇ ਡੇਟ ਅੱਗੇ ਪਾ ਦਿੱਤੀ ਗਈ। ਹਾਲਾਂਕਿ ਹਾਈ ਕੋਰਟ ਨੇ ਕਿਹਾ ਸੀ ਚੁਣਾਵ ਕਰਾਓ, ਤੇ ਪੰਜ ਛੇ ਕੌਂਸਲਰਾਂ ਤੇ ਮੁਕੱਦਮੇ ਦਰਜ ਕਰਨ ਤੋਂ ਬਾਅਦ ਸਾਡੇ ਬੰਦੇ ਫੇਰ ਖੜੇ ਰਹੇ। ਦੋ ਬੰਦੇ ਉਹਨਾਂ ਚੋਂ ਛੱਡ ਕੇ ਚਲੇ ਗਏ ਜਿਨ੍ਹਾਂ ਨੂੰ ਕੋਈ ਲਾਲਚ ਦਿੱਤਾ ਹੋਣਾ। ਸੋ ਮੇਰੇ ਕਹਿਣ ਦਾ ਮਤਲਬ ਇਦਾਂ ਤੁਸੀਂ ਇਹ ਜਿਹੜੀ ਹਾਰਸ ਟ੍ਰੇਡਿੰਗ ਕਰਦੇ ਹੋ, ਇਹਦੇ ਨਾਲ ਕੋਈ ਫਾਇਦਾ ਨਹੀਂ ਹੋਣਾ। ਤੁਸੀਂ ਦਿੱਲੀ ਵਿੱਚ ਬੀਜੇਪੀ ਤੇ ਇਲਜ਼ਾਮ ਲਾਉਣੇ ਹੋ, ਤੁਸੀਂ ਲੋਟਸ ਆਪਰੇਸ਼ਨ ਲੋਟਸ ਦੀ ਗੱਲ ਕਰਦੇ ਹੋ ਵਿਧਾਨ ਸਭਾ 'ਚ, ਲੇਕਿਨ ਬੰਦੇ ਤੁਸੀਂ ਰੋਜ਼ਾਨਾ ਨਿਰੰਤਰ ਇਸ ਤਰ੍ਹਾਂ ਕੰਮ ਕਰਦੇ ਹੋ, ਤੁਹਾਨੂੰ ਵੀ ਲੋਕਾਂ ਨੇ ਮਾਫ ਨਹੀਂ ਕਰਨਾ। ਮੈਂਡੇਟ ਮੁੱਲਾਂਪੁਰ ਕਾਂਗਰਸ ਪਾਰਟੀ ਨੂੰ ਮਿਲਿਆ। ਇਹ ਮੁੱਲਾਂਪੁਰ ਦੀ ਜਿਹੜੀ ਕਮੇਟੀ ਹੈ ਉਹਦੀ ਦੇਖ ਰੇਖ ਕਾਂਗਰਸ ਪਾਰਟੀ ਕਰੇ ਤੇ ਪ੍ਰਧਾਨ ਕਾਂਗਰਸ ਦਾ ਹੋਵੇ। ਜੇ ਧੱਕੇਸ਼ਾਹੀ ਕਰਨ ਦੀ ਕੋਸ਼ਿਸ਼ ਕਰੋਗੇ, ਅਸੀਂ ਬਰਦਾਸ਼ਤ ਵੀ ਨਹੀਂ ਕਰਾਂਗੇ ਤੇ ਲੜਾਈ ਵੀ ਲੜਾਂਗੇ ਔਰ ਜਨਤਾ ਵੀ ਬਰਦਾਸ਼ਤ ਨਹੀਂ ਕਰੇਗੀ। ਸੋ ਇਹ ਹਾਲਾਤ ਹੈ ਅੱਜ ਪੰਜਾਬ ਦੇ। ਬਾਬਾ ਸਾਹਿਬ ਅੰਬੇਦਕਰ ਦੀ ਜੋ ਬੁੱਤ ਨਾਲ ਹੋਇਆ ਅਪਮਾਨ ਹੋਇਆ, ਉਹ ਸਾਰੀ ਦੁਨੀਆ ਨੇ ਦੇਖਿਆ। ਛੱਬੀ ਜਨਵਰੀ ਵਾਲੇ ਦਿਨ ਸੰਵਿਧਾਨ ਦੇ ਨਿਰਮਾਤਾ ਨੂੰ, ਸੰਵਿਧਾਨ ਨੂੰ ਸਾੜਨ ਦੀ ਗੱਲ ਕੀਤੀ ਗਈ, ਪੈਟਰੋਲ ਪਾਇਆ ਤੇ ਕਹਾਣੀ ਦੱਸ ਦਿੱਤੀ ਗਈ ਮੋਗੇ ਤੋਂ ਇੱਕ ਬੰਦਾ ਆਇਆ ਜਿਹੜਾ ਕਿ ਦਲਿਤ ਭਾਈਚਾਰੇ ਨਾਲ ਸੰਬੰਧਿਤ ਸੀ, ਉਹ ਹਥੌੜੀਆਂ ਲੈ ਕੇ ਬਾਬਾ ਸਾਹਿਬ, ਹੁਣ ਕੀ ਪਤਾ ਉਹ ਦਲਿਤ ਭਾਈਚਾਰੇ ਨਾਲ ਸੰਬੰਧਿਤ ਸੀ ਜਾਂ ਨਹੀਂ ਸੀ, ਇਹ ਤਾਂ ਪੁਲਿਸ ਕਹਿ ਰਹੀ ਹੈ ਨਾ। ਜਿਵੇਂ ਲੋਟਸ ਆਪਰੇਸ਼ਨ ਸੀਗਾ, ਐਵੇਂ ਹੁਣ ਇਹ ਕਹਿ ਦਿੰਦੇ ਜੇ ਕਿਤੇ ਹੈਂਡ ਗ੍ਰਨੇਡ ਸਿੱਟਿਆ ਜਾਂਦਾ ਉਹਨੂੰ ਕਹਿ ਦਿੰਦੇ ਛੁਰਲੀ ਡਿੱਗੀ ਸੀ, ਜੇ ਕਿਤੇ ਬੰਬ ਫਟ ਜਾਂਦਾ ਕਹਿੰਦੇ ਟਾਇਰ ਫਟ ਗਿਆ।
ਇਹ ਲੋਕਾਂ ਨੂੰ ਬੇਵਕੂਫ ਬਣਾਇਆ ਜਾ ਰਿਹਾ ਹੈ। ਸੋ ਪੁਲਿਸ ਮਸ਼ਰੂਫ ਸੀ ਸਾਡੇ ਕੌਂਸਲਰ ਚੱਕਣ 'ਚ ਤੇ ਬਾਬਾ ਸਾਹਿਬ ਅੰਬੇਦਕਰ ਦੀ ਉਸ ਬੁੱਤ ਤੇ ਇਹ ਹਮਲਾ ਤੇ ਇਹ ਅਪਮਾਨਜਨਕ ਗੱਲ ਹੋ ਗਈ। ਪੌੜੀ ਕੌਣ ਲਿਆਇਆ, ਕਿੱਥੇ ਲੱਗੀ, ਇਹਦੀ ਕੋਈ ਗੱਲ ਨਹੀਂ। ਜਿਵੇਂ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਪੰਜਾਬ 'ਚ ਹੋਈ ਤੇ ਪਹਿਲਾਂ ਕਹਿਤਾ ਕਿ ਲਾਰੈਂਸ ਬਿਸ਼ਨੋਈ ਦੀ ਤਾਂ ਇੰਟਰਵਿਊ ਪੰਜਾਬ ਦੀ ਨਹੀਂ ਹੈ, ਹੁਲੀਆ ਉਹ ਰਾਹ ਸੀ, ਉਹ ਫਿਰ ਹੁਲੀਏ ਨਾਲ ਆ ਗਈ। ਹੁਣ ਇਹ ਸਿੱਧ ਹੋ ਗਿਆ ਕਿ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਪੰਜਾਬ 'ਚ ਹੋਈ। ਸੋ ਇਹ ਪੰਜਾਬ ਦੀ ਜਨਤਾ ਨੂੰ ਪੰਜਾਬ ਦੀ ਸਰਕਾਰ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਔਰ ਇਹ ਸਾਰੇ ਲੋਕ ਬੇਵਕੂਫ ਬਣਾ ਰਹੇ ਔਰ ਜਨਤਾ ਬੇਵਕੂਫ ਬਣੇਗੀ ਨਹੀਂ, ਜਨਤਾ ਬੜੀ ਸਿਆਣੀ ਹੈ। ਇਸੇ ਕਰਕੇ ਤੇਰਾਂ ਵਿੱਚੋਂ ਸੱਤ ਸੀਟਾਂ ਦਾ ਮੈਂਡੇਟ ਪਾਰਲੀਮੈਂਟ ਦੇ ਵਿੱਚ ਸਾਨੂੰ ਮਿਲਿਆ ਔਰ ਤਿੰਨ ਸੀਟਾਂ ਦਾ ਉਹਨਾਂ ਨੂੰ ਮਿਲਿਆ। ਔਰ ਮੇਅਰ ਬਣਾਉਣ ਦੇ ਨਾਲ ਸਰਕਾਰਾਂ ਨਹੀਂ ਰਹਿਣੀਆਂ। ਮੇਅਰ ਤਾਂ ਪੰਜੇ ਸਾਡੇ ਸੀਗੇ, ਪਰ ਬਾਨਵੇਂ ਸੀਟਾਂ ਆਮ ਆਦਮੀ ਪਾਰਟੀ ਲੈ ਗਈ, ਕਿਉਂਕਿ ਜਿਹੜੇ ਲੋਕ ਹੈ ਉਹ ਤੁਹਾਡਾ ਕਿਰਦਾਰ ਪਛਾਣ ਗਏ ਆ। ਤੁਸੀਂ ਕਿਹਾ ਸੀ ਬਦਲਾਵ ਦੀ ਰਾਜਨੀਤੀ, ਇਹ ਉਹ ਵਰਕਰ ਨੇ ਅਮਨ ਜੀ ਹਰੀ ਜਿਨ੍ਹਾਂ ਨੇ ਪਾਰਟੀ ਨੂੰ ਮਾੜੇ ਸਮੇਂ ਨਾਲ ਖੜ ਕੇ ਇੱਥੋਂ ਤੱਕ ਲਿਆਂਦਾ। ਔਰ ਮੁੱਖ ਮੰਤਰੀ ਔਰ ਸਰਕਾਰ ਹੋਵੇ ਛੱਡ ਕੇ ਬੰਦਾ ਆਵੇ, ਉਹ ਦਿਲ ਤੇ ਪੱਥਰ ਰੱਖ ਕੇ ਆਇਆ। ਸੋ ਕਹਿਣ ਦਾ ਮਤਲਬ ਹੈ ਅੱਜ ਪੰਜਾਬ ਦਾ ਮਾੜਾ ਹਾਲ ਹੈ, ਬਦਹਾਲ ਹੈ। ਪੰਜਾਬ 'ਚ ਕਿਸੇ ਪ੍ਰਕਾਰ ਦੀ ਕੋਈ ਕਿਸੇ ਵਿਅਕਤੀ ਦੀ ਸਿਕਿਉਰਿਟੀ ਨਹੀਂ ਹੈ। ਇਹ ਮਸ਼ਰੂਫ ਨੇ ਪੰਜਾਬ ਦੀ ਪੁਲਿਸ ਕਿ ਸਾਰੇ ਐਮਸੀਆਂ ਨੂੰ ਕੋਈ ਧਮਕੀ ਦੇ ਰਿਹਾ ਹੈ, ਕੋਈ ਸਰਪੰਚਾਂ ਨੂੰ ਦੇ ਰਿਹਾ ਹੈ, ਕੋਈ ਸਰਪੰਚਾਂ ਨੂੰ ਭਜਾ ਕੇ ਰੱਖ ਰਿਹਾ ਜਿੱਥੇ ਸਾਡੇ ਜਿੱਤ ਗਏ। ਸਾਰਾ ਕੰਮ ਤੇ ਪੰਜਾਬ ਦੀ ਪੁਲਿਸ ਤੇ ਅਫਸਰ ਸਾਹਿਬਾਨ, ਬੀਡੀਓ, ਤਹਿਸੀਲਦਾਰ ਇਸ ਕੰਮ ਤੇ ਲੱਗੇ ਹੋਏ ਹੈ। ਕਈਆਂ ਦੇ ਜੇ ਦਵਾਈਆਂ ਦੀ ਦੁਕਾਨ ਆ, ਉੱਥੇ ਡਰੱਗ ਇੰਸਪੈਕਟਰ ਭੇਜ ਦਿੰਦੇ ਆ। ਕੋਈ ਦੁੱਧ ਦਾ ਕੰਮ ਕਰਦਾ ਤਾਂ ਉੱਥੇ ਹੈਲਥ ਡਿਪਾਰਟਮੈਂਟ ਵਾਲੇ ਭੇਜ ਦਿੰਦੇ ਆ। ਇਹ ਕੰਮ ਚੱਲ ਰਿਹਾ। ਤੇ ਜੇ ਕਿਸੇ ਦੀ ਕੋਈ ਦੁੱਧ ਦੀ ਗੱਡੀ ਲੱਗੀ ਹੈ ਤਾਂ ਉਹਨੂੰ ਕਹਿਣਗੇ ਤੇਰਾ ਕਾਰੋਬਾਰ, ਤੇਰੀ ਗੱਡੀ ਹਟਾ ਦਿੰਦੇ ਆ। ਸੋ ਇਹ ਕਿੱਤਾ ਚੱਲ ਰਿਹਾ ਹੈ ਔਰ ਇਹਦੇ ਨਾਲ ਕੋਈ ਫਾਇਦਾ ਨਹੀਂ ਹੋਣਾ। ਸੋ ਇਹ ਸਾਰੀਆਂ ਲੰਮੀਆਂ ਚੌੜੀਆਂ ਗੱਲਾਂ ਹੋ ਗਈਆਂ, ਅੱਜ ਮੇਰਾ ਦਿਲ ਤਾਂ ਨਹੀਂ ਸੀ, ਲੇਕਿਨ ਮੈਂ ਦੁਬਾਰਾ ਫੇਰ ਸਾਡੇ ਭਰਾ ਅਮਨ ਦਾ ਧੰਨਵਾਦ ਕਰਦਾ ਕਿ ਉਹ ਸਾਡੇ ਨਾਲ ਉਹਨਾਂ ਨੇ ਆਏ ਹੈ ਔਰ ਸਾਡਾ ਸਾਥ ਦਿੱਤਾ, ਪਾਰਟੀ ਦੇ ਉਹਨਾਂ ਨੇ ਹੱਥ ਫੜਿਆ। ਤੇ ਨਾਲ ਹੀ ਨਾਲ ਮੈਂ ਵਧਾਈ ਦੇਣੀ ਚਾਹੁੰਦਾ ਮੁੱਲਾਂਪੁਰ ਦੇ ਲੋਕਾਂ ਨੂੰ, ਸ਼ਹਿਰ ਨਿਵਾਸੀਆਂ ਨੂੰ, ਔਰ ਖਾਸ ਕਰਕੇ ਇਸ ਆ ਜਿਹੜੇ ਨੌ ਅੱਠ ਕੌਂਸਲਰ ਆ ਉਹਨਾਂ ਨੂੰ। ਤੇ ਸਭ ਤੋਂ ਵੱਡੀ ਵਧਾਈ ਮੈਂ ਦੇਣਾ ਚਾਹੁੰਦਾ ਮੇਰੇ ਭਰਾ ਨੂੰ, ਸੰਦੀਪ ਸਿੰਘ ਸੰਧੂ ਸਾਹਿਬ ਨੂੰ, ਕਿ ਜਿਨੇ ਤੇਤੀ ਹਜ਼ਾਰ ਵੋਟ ਪਾਰਲੀਮੈਂਟ ਵੇਲੇ ਵਧਾਈ ਸਾਡੀ ਤੇ ਅੱਜ ਕਾਰਪੋਰੇਸ਼ਨ ਉੱਥੇ ਮਿਊਨਿਸਪਲ ਕਮੇਟੀ ਬਣਾ ਕੇ ਸਿੱਧ ਕਰਤਾ। ਬਾਬਾ ਕਿਰਪਾ ਕਰੇ, ਉੱਚੇ ਬੋਲ ਨਾ ਬੋਲੀਏ ਕਰਤਾਰੋਂ ਡਰੀਏ। ਸੱਚੇ ਪਾਤਸ਼ਾਹ ਜੇ ਇਸੇ ਤਰ੍ਹਾਂ ਸੇਵਾ ਕਰਦੇ ਰਹੇ ਤਾਂ ਰੱਬ ਝੋਲੀਆਂ ਤੁਹਾਡੀਆਂ ਜ਼ਰੂਰ ਉਹਨਾਂ ਲੋਕਾਂ ਦੀਆਂ ਭਰਦਾ ਜਿਹੜੇ ਲੋਕਾਂ ਦੀ ਸੇਵਾ ਕਰਦੇ।
ਵੜਿੰਗ ਜੀ, ਤੁਸੀਂ ਕਿਹਾ ਸੀ ਧੱਕੇ ਨਾਲ ਜਿਹੜੇ ਹਰ ਜਗ੍ਹਾ ਤੇ ਮੇਅਰ ਬਣਾਇਆ ਜਾ ਰਿਹਾ ਹੈਗਾ, ਕਾਂਗਰਸ ਇਸ ਚੀਜ਼ ਨੂੰ ਕਿਵੇਂ ਲੜ ਰਹੀ ਹੈਗੀ ਹੈ?
ਸੋ ਤੁਸੀਂ ਦੇਖਿਆ ਹੋਣਾ ਅਸੀਂ ਉੱਥੇ ਲੜੇ ਪਹਿਲਾਂ ਵੜਨ ਨਹੀਂ ਦੇ ਰਹੇ ਸੀ ਅੰਮ੍ਰਿਤਸਰ। ਫਿਰ ਅਸੀਂ ਬਾਹਰ ਧਰਨਾ ਲਾਇਆ, ਰਾਤ ਦੇ ਗਿਆਰਾਂ ਵਜੇ ਤੱਕ ਧਰਨੇ ਤੇ ਬੈਠੇ। ਫਿਰ ਅਸੀਂ ਅਗਲੇ ਦਿਨ ਭੰਡਾਰੀ ਪੁਲ ਜਾਮ ਕੀਤਾ। ਕੱਲ ਅਸੀਂ ਗਵਰਨਰ ਨੂੰ ਮਿਲੇ, ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ। ਜੋ ਸਾਡੇ ਕੋਲੇ ਬੈਸਟ ਉਪਰਾਲੇ ਹੈਗੇ, ਰੈਮੇਡੀਜ਼ ਹੈਗੀਆਂ, ਉਹ ਅਸੀਂ ਇਸਤੇਮਾਲ ਕਰ ਰਹੇ ਹਾਂ।
ਤੇ ਤੁਸੀਂ ਆਪਣੇ ਕਾਉਂਸਲਰਸ ਨੂੰ ਕਿਵੇਂ ਰਿਟੇਨ ਕਰਕੇ ਰੱਖੋਗੇ?
ਸਰ, ਰਵਨੀਤ ਸਿੰਘ ਬਿੱਟੂ ਨੇ ਫਿਰ ਸਵਾਲ ਖੜੇ ਕੀਤੇ ਨੇ ਜੀ, ਕੇਂਦਰੀ ਮੰਤਰੀ ਨੇ, ਕਹਿੰਦੇ ਰਲ ਮਿਲ ਕੇ ਖੇਡ ਰਹੀ ਹੈ ਕਾਂਗਰਸ ਆਮ ਆਦਮੀ ਪਾਰਟੀ
ਕਿਉਂਕਿ ਜਿਸ ਜਿਸ ਤਰੀਕੇ ਨਾਲ
ਇੱਕ ਮਿੰਟ, ਹਾਂਜੀ,
ਨਾਲ।
ਜਿਸ ਤਰੀਕੇ ਨਾਲ ਤੁਹਾਡੇ ਕਾਉਂਸਲਰਸ ਪਾਰਟੀ ਛੱਡ
ਸੋ ਆ ਇੱਕ ਮਿੰਟ, ਦੇਖੋ ਵੇਖੋ, ਰਿਟੇਨ ਕਰਨ ਦਾ ਕੋਈ ਸਾਡੇ ਕੋਲੇ ਦਵਾਈ ਤਾਂ ਹੈ ਨਹੀਂ ਕਿ ਉਹਨੂੰ ਖਵਾ ਦਈਏ। ਸਾਡੇ ਕੋਲੇ ਹੌਸਲਾ ਹੈ, ਜੇ ਕਿਸੇ ਦੇ ਕੋਈ ਮਗਰ ਜਾਂਦਾ ਹੈ, ਲੜਦਾ, ਅਸੀਂ ਉਹਦੇ ਨਾਲ ਖੜਦੇ ਹਾਂ। ਕਈ ਥਾਂ ਇੱਕ ਬੰਦਾ ਡਰ ਜਾਂਦਾ ਹੈ, ਪਰਿਵਾਰ ਡਰ ਜਾਂਦਾ ਹੈ, ਉਹਨਾਂ ਨੂੰ ਧਮਕਾ ਲਿਆ ਜਾਂਦਾ ਹੈ, ਲੇਕਿਨ ਜਿਹੜੇ ਧੜੱਲੇਦਾਰ ਲੋਕ ਹੁੰਦੇ ਆ, ਮਰਦ ਹੁੰਦੇ ਆ, ਜਿਹੜੇ ਝਿਜਕਦੇ ਨਹੀਂ, ਕਿਉਂਕਿ ਉਹਨਾਂ ਲੋਕਾਂ ਦੀਆਂ ਕੀਮਤਾਂ ਪੈਂਦੀਆਂ, ਉਹ ਫਿਰ ਖੜੇ ਰਹਿੰਦੇ ਆ। ਅੱਜ ਦੀ ਡੇਟ ਦੇ ਵਿੱਚ ਸਾਡੇ ਜਿਹੜੇ ਲੁਧਿਆਣੇ ਚੋਂ ਗਏ ਦੋ ਤਿੰਨਾਂ ਤੋਂ ਬਿਨਾਂ ਦੂਸਰੇ ਖੜੇ ਹੀ ਹੈ, ਤੇ ਸੇਮ ਸਾਡੇ ਇੱਥੇ ਸਾਰੇ ਲੋਕ ਖੜੇ।
ਸਰ, ਕਹਿੰਦੇ ਕੇਂਦਰੀ ਮੰਤਰੀ ਰਵਨੀਤ ਸਿੰਘ ਬਿੱਟੂ ਨੇ ਸਵਾਲ ਖੜੇ ਕੀਤੇ, ਕਹਿੰਦੇ ਕਾਂਗਰਸ ਰਲ ਮਿਲ ਕੇ ਖੇਡ ਰਹੀ, ਕਹਿੰਦੇ ਉਹਨਾਂ ਦੀ ਬੱਸ 'ਚ ਬੈਠਣ ਦੀ ਪਹਿਲਾਂ ਤਾਂ ਕੀ ਲੋੜ ਸੀਗੀ? ਕਹਿੰਦੇ ਕਹਿੰਦੇ ਆਮ ਆਦਮੀ ਪਾਰਟੀ ਦੀ ਬੱਸ 'ਚ ਉਹਨਾਂ ਨੇ ਉਹਨਾਂ ਨੇ ਸਵਾਲ ਖੜੇ ਕੀਤੇ ਜੀ, ਉਹਨਾਂ ਨੇ, ਰਵਨੀਤ ਸਿੰਘ ਬਿੱਟੂ ਨੇ
ਕਿੰਨਾ ਦੀ ਬੱਸ? ਕੌਣ ਬੈਠਾ? ਕਿਉਂ ਬੈਠਾ? ਕਿਹਦੀ ਬੱਸ 'ਚ?
ਤੁਹਾਡੇ ਤੇ ਸਵਾਲ ਖੜੇ ਕੀਤੇ ਨੇ। ਤੇ ਦੂਜੀ ਗੱਲ ਕਹਿੰਦੇ ਜੀ ਇੱਕ ਚੰਡੀਗੜ੍ਹ 'ਚ ਇੱਕ ਨੇ ਤੇ ਬਾਹਰ ਕਹਿੰਦੇ ਡਰਾਮੇਬਾਜ਼ੀ।
ਮੈਂ ਮੈਂ ਮੇਰੀ ਇਹ ਬੇਨਤੀ ਹੈ ਕਿ ਰਵਨੀਤ ਸਿੰਘ ਬਿੱਟੂ, ਮੈਂ ਤੁਹਾਨੂੰ ਕਈ ਵਾਰੀ ਕਿਹਾ ਕਿ ਬਿੱਟੂ ਸਾਹਿਬ ਦਾ ਕੋਈ ਜਿਹੜਾ ਇਹੋ ਜਿਹਾ ਬਿਆਨ ਹੁੰਦਾ ਹੈ, ਉਹਨੂੰ ਕੋਈ ਬਹੁਤਾ ਸੀਰੀਅਸ ਨਾ ਲਿਆ ਕਰੋ। ਉਹ ਕਈ ਵਾਰੀ ਲਖਨਊ ਜਾਂਦੇ ਜਾਂਦੇ ਮੁੰਬਈ ਕਦੋਂ ਜਾ ਵੜਨ ਉਹਨਾਂ ਦਾ ਕੋਈ ਪਤਾ ਨਹੀਂ, ਤੇ ਮੁੰਬਈ ਜਾਂਦੇ ਜਾਂਦੇ ਉਹ ਜੰਮੂ ਕਸ਼ਮੀਰ ਕਦੋਂ ਪਹੁੰਚ ਜਾਣ ਉਹਨਾਂ ਦਾ ਕੋਈ ਪਤਾ ਨਹੀਂ। ਨਾ ਤਾਂ ਭਰਾਵਾ ਅਸੀਂ ਕਿਸੇ ਦੀ ਬੱਸ 'ਚ ਬੈਠੇ, ਜੇ ਅੰਮ੍ਰਿਤਸਰ ਉਹ ਬੱਸ ਸਾਡੀ ਸੀ, ਤੁਹਾਨੂੰ ਦੱਸਦੇ ਹਾਂ, ਅਸੀਂ ਲੈ ਕੇ ਆਏ।
ਠੀਕ ਹੈ
ਅੰਮ੍ਰਿਤਸਰ ਦੇ ਮੀਡੀਆ ਨੇ ਤਾਂ ਇਹ ਗੱਲ ਕਹੀ ਨਹੀਂ ਤੇ ਨਾ ਹੀ ਉੱਥੇ ਕਿਸੇ ਨੇ ਵੇਖੀ ਵੀ ਅਸੀਂ ਉਹਨਾਂ ਦੀ ਬੱਸ 'ਚ ਆਏ ਹੈ। ਬਿੱਟੂ ਜੀ ਨੇ ਆਪਦਾ ਕੰਮ ਚਲਾਤਾ। ਸੋ ਮੇਰੀ ਇਹ ਬੇਨਤੀ ਹੈ, ਸੋ ਬਿੱਟੂ ਜੀ ਨੇ ਤਾਂ ਇਹ ਵੀ ਕਹਿਤਾ ਕਿ ਅਗਲਾ ਮੁੱਖ ਮੰਤਰੀ ਬੀਜੇਪੀ ਦਾ ਮੈਂ ਹੋਵਾਂਗਾ, ਬੀਜੇਪੀ ਦਾ ਐਮਐਲਏ ਤਾਂ ਇੱਕ ਹੈ। ਸੋ ਬਿੱਟੂ ਜੀ ਦੇ ਬਾਰੇ ਮੇਰੇ ਹੱਥ ਜੋੜੇ, ਕੋਈ ਹੋਰ ਗੱਲ ਹੈ ਤਾਂ ਕੋਈ ਪੁੱਛਣਾ ਤਾਂ ਦੱਸੋ।
ਸਰ, ਕਾਂਗਰਸ ਦਾ ਸਰ ਕਾਂਗਰਸ ਦਾ ਸਟੈਂਡ ਕੀ ਹੈ ਇੰਡੀਆ ਅਲਾਇੰਸ ਨੂੰ
ਸਰ, ਲੁਧਿਆਣੇ ਦੇ ਵਿੱਚ ਕਿਸ ਤਰ੍ਹਾਂ ਦੇ ਦਿਓ, ਸਿਮਰਜੀਤ ਸਿੰਘ
ਹਾਂਜੀ,
ਲੈ ਕੇ?
ਬੈਂਸ ਸਿਮਰਜੀਤ ਸਿੰਘ ਬੈਂਸ ਨੇ ਭਾਰਤ ਭੂਸ਼ਣ ਆਸ਼ੂ ਬਾਰੇ ਜਿਹੜੇ ਬਿਆਨ ਦਿੱਤੇ ਸੀ, ਕਹਿੰਦੇ ਕਿ ਮੈਨੂੰ ਕਾਂਗਰਸ ਦੇ ਵਿੱਚ ਐਂਟਰੀ ਨੂੰ ਰੋਕਿਆ ਗਿਆ, ਮੇਰੇ ਕਾਫੀ ਬਿਆਨ ਜਿਹੜੇ ਉਹਨਾਂ ਵੱਲੋਂ ਦਿੱਤੇ ਗਏ ਨੇ।
ਸੋ ਮੇਰਾ ਖਿਆਲ ਜਿਹੜੀਆਂ ਇਹੋ ਜਿਹੀਆਂ ਗੱਲਾਂ ਇਹ ਸਾਡੀ ਪਾਰਟੀ ਦੇ ਇੰਟਰਨਲ ਮਸਲੇ ਹੈ। ਮੈਂ ਉਹ ਤੁਹਾਨੂੰ ਇਸੇ ਪ੍ਰੈਸ ਤੇ ਇੱਥੇ ਕਿਸੇ ਪ੍ਰਕਾਰ ਦੀ ਗੁੱਟਬਾਜੀ ਤਾਂ ਪ੍ਰੈਸ ਦੀ ਵੀ ਹੈ ਮਾੜੀ ਮੋਟੀ, ਤੁਸੀਂ ਕਹਿੰਦੇ ਮੇਰਾ ਮਾਈਕ ਇੱਥੇ ਹੋਵੇ, ਦੂਜੇ ਦਾ ਇੱਧਰ ਹੋਵੇ।
ਪਰ ਗੁੱਟਬਾਜੀ ਲੱਗ ਰਹੀ ਹੈ ਜੀ
ਸੋ ਪਰਿਵਾਰ ਦੇ ਵਿੱਚ ਪਰਿਵਾਰ ਦੇ ਵਿੱਚ ਯਾਰ ਮੈਂ ਨਾ ਨਾ ਪਰਿਵਾਰ ਦੇ ਵਿੱਚ ਮਾੜਾ ਮੋਟਾ ਇਹ ਕੰਮ ਜਿਹੜਾ ਚੱਲਦਾ ਰਹਿੰਦਾ, ਪਰ ਇਹ ਇੰਟਰਨਲ ਪਾਰਟੀ ਦੇ ਮਸਲੇ ਆ ਤੇ ਉਹ ਅਸੀਂ ਇੰਟਰਨਲ ਫੋਰਮ ਤੇ ਹੀ ਉਹਦੀ ਗੱਲ ਕਰਾਂਗੇ।
ਸਰ, ਮਾਈ ਤੁਸੀਂ ਕਹਿੰਦੇ ਹੋ ਜਾਇਜ਼ ਬਿਆਨ ਨੇ ਸਰ।
ਸਰ, ਕਾਂਗਰਸ ਦਾ ਕੀ ਸਟੈਂਡ ਹੈ ਇੰਡੀਆ ਅਲਾਇੰਸ ਨੂੰ ਲੈ ਕੇ? Because Delhi ਦੇ ਵਿੱਚ ਵੀ ਹੁਣ ਤੁਹਾਡੇ ਪਰਸਨਲ ਅਟੈਕ ਹੋ ਰਹੇ ਨੇ।
ਸਾਡਾ I this I don't have a mandate to tell you that what is our stand on India Alliance. ਮੇਰੇ ਕੋਲੇ ਮੈਂਡੇਟ ਹੈਗਾ ਪੰਜਾਬ ਦਾ ਬਤੌਰ ਕਾਂਗਰਸ ਪ੍ਰਧਾਨ।
ਔਰ ਦਿੱਲੀ ਦੇ ਅੰਦਰ ਵੀ ਅਸੀਂ ਸਿੱਧਾ ਸਿੱਧਾ ਲੜ ਰਹੇ ਹਾਂ ਤੇ ਇੱਥੇ ਵੀ ਅਸੀਂ ਸਿੱਧਾ ਸਿੱਧਾ ਲੜਾਈ ਲੜ ਰਹੇ ਹਾਂ। ਹੁਣ ਕੱਲ ਰਾਹੁਲ ਗਾਂਧੀ ਜੀ ਦੀਆਂ ਟਿੱਪਣੀਆਂ, ਉਹਨਾਂ ਦੀ ਗੱਲਬਾਤ, ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ ਕਿ ਕੀ ਸਟੈਂਡ ਹੈਗਾ। ਸੋ ਜਿਹੜੀ ਚੀਜ਼ ਦਾ ਮੇਰੇ ਕੋਲ ਮੈਂਡੇਟ ਨਹੀਂ ਆ, ਉਹਦੇ ਤੇ ਮੈਂ ਐਵੇਂ ਟਿੱਪਾ ਟਿੱਪਣੀ ਕਰਾਂ। ਪਰ ਹਾਂ, ਇੱਕ ਗੱਲ ਦਾ ਮੈਂਡੇਟ ਮੇਰੇ ਕੋਲ ਹੈਗਾ ਕਿ ਕਾਂਗਰਸ ਪਾਰਟੀ ਦਾ ਆਮ ਆਦਮੀ ਪਾਰਟੀ ਦੇ ਨਾਲ ਪੰਜਾਬ 'ਚ ਨਾ ਕੋਈ ਸਮਝੌਤਾ ਹੈ, ਨਾ ਕਦੇ ਹੋਏਗਾ ਤੇ ਨਾ ਕਦੇ ਅਸੀਂ ਕਿਸੇ ਪ੍ਰਕਾਰ ਦਾ ਇਹਨਾਂ ਦੇ ਨਾਲ, ਭਾਵੇਂ ਕੁਝ ਹੋ ਜੇ, ਰਾਜਨੀਤੀ ਛੱਡਣੀ ਪੈ ਜੇ, ਲੇਕਿਨ ਸਾਡਾ ਕੋਈ ਸਮਝੌਤਾ।
ਸਰ, ਲੁਧਿਆਣੇ ਦੇ ਕਈ ਪ੍ਰੋਜੈਕਟ ਸਰ ਸਰ ਲੁਧਿਆਣੇ ਉਹ ਸਰ, ਲੁਧਿਆਣੇ ਦੇ ਪ੍ਰੋਜੈਕਟ ਨੂੰ ਲੈ ਕੇ ਪਿਛਲੀ ਵਾਰ ਵੀ ਤੁਸੀਂ ਗ- ਗੱਲ ਕਹੀ ਸੀ।
ਭਾਜੀ, ਇਹ ਗੱਲ ਗਲਤ ਹੈ, ਫਿਰ ਲੋਗੋ ਚੱਕੀ ਨਹੀਂ ਯਾਰ। ਸਰ, ਇੱਕ ਮਿੰਟ ਬਹਿ ਕੇ ਦੋ ਮਿੰਟ ਸਰ, ਲੋਗੋ ਥੱਲੇ ਰੱਖ ਦਿਓ ਭਾਜੀ, ਥੱਲੇ ਰੱਖੋ ਉਹਨੂੰ।
ਸਰ, ਇੱਕ ਮਿੰਟ ਲੈਣਾ ਜੀ, ਇੱਕ ਮਿੰਟ ਲੈਣਾ ਸਰ, ਸਰ, ਤੁਸੀਂ ਪਿਛਲੀ ਵਾਰ ਵੀ ਗੱਲ
ਸਰ, ਸਰ, ਦੋ ਮਿੰਟ ਬੜੀ
ਥੱਲੇ ਰੱਖ ਲਓ, ਹੁਣ ਲੋਗੋ ਨਾ ਚੱਕੋ।
ਸਰ, ਪ੍ਰੋਜੈਕਟਾਂ ਨੂੰ ਲੈ ਕੇ ਤੁਸੀਂ ਪਿਛਲੀ ਵਾਰ ਵੀ ਕਹਿੰਦੇ ਕਈ ਪ੍ਰੋਜੈਕਟ ਜਿਹੜੇ ਨੇ ਕੰਪਲੀਟ ਹੋਏ ਹੋਏ ਨੇ।
ਪਰ ਸਭ ਤੋਂ ਪਹਿਲਾਂ ਤਾਂ ਸਰ ਉਪਚੁਣਾਵ ਹੈਗੀ ਆ ਵੈਸਟ ਹਲਕੇ ਦੀ, ਤੁਸੀਂ ਜ਼ਿਕਰ ਕੀਤਾ ਕੋਈ ਅਜਿਹੀ ਗੱਲ ਨਹੀਂ, ਪਰ ਦੂਸਰੇ ਪਾਸੇ ਬਿਆਨਬਾਜ਼ੀਆਂ ਇਹ ਕਿਤੇ ਨੁਕਸਾਨ ਕਰਨਗੀਆਂ?
ਜਿਮਨੀ ਚੋਣ ਨੂੰ ਲੈ ਕੇ ਕਿਵੇਂ ਦੇਖਦੇ ਹੋ ਜੀ?
ਐਕਸਕਿਊਜ਼ ਮੀ, ਹਾਂਜੀ, ਕਿਹੜੀਆਂ ਬਿਆਨਬਾਜ਼ੀਆਂ?
ਨੁਕਸਾਨ ਕਰਨਗੀਆਂ। ਜਿਮਨੀ ਚੋਣ ਹੈਗੀ ਆ ਵੈਸਟ ਹਲਕੇ ਦੀ, ਜਿਵੇਂ ਜ਼ਿਕਰ ਕੀਤਾ ਜੀ।
ਸਭ ਨੂੰ ਬੇਨਤੀ ਕਰਾਂਗਾ ਕਿ ਕੋਈ ਵੀ ਗੱਲ ਕਰਨੀ ਹੋਵੇ, ਚਾਹੇ ਕੋਈ ਵੱਡਾ ਲੀਡਰ ਹੈ, ਚਾਹੇ ਕੋਈ ਛੋਟਾ ਲੀਡਰ ਹੈ, ਚਾਹੇ ਕੋਈ ਪੁਰਾਣਾ ਲੀਡਰ ਹੈ, ਚਾਹੇ ਕੋਈ ਨਵਾਂ ਲੀਡਰ ਹੈ, ਹਰ ਇੱਕ ਨੂੰ ਮੇਰੀ ਗੁਜ਼ਾਰਿਸ਼ ਹੈ ਹੱਥ ਜੋੜ ਕੇ ਕਿ ਸਾਨੂੰ ਕੋਈ ਵੀ ਗੱਲ ਹੈ ਉਹ ਪਾਰਟੀ ਪਲੇਟਫਾਰਮ ਤੇ ਕਰਨੀ ਚਾਹੀਦੀ ਜੀ। ਅੱਗੇ
ਸਰ, ਪ੍ਰੋਜੈਕਟਾਂ ਨੂੰ ਲੈ ਕੇ ਤੁਸੀਂ ਪਿਛਲੀ ਵਾਰ ਵੀ ਸਵਾਲ ਚੁੱਕੇ ਸੀਗੇ ਕਿ ਪ੍ਰੋਜੈਕਟ ਜਿਹੜੇ ਨੇ ਪਿਛਲੀ ਵਾਰ ਕੰਪਲੀਟ ਹੋਏ ਨੇ, ਪਰ ਉਹ ਉਵੇਂ ਹੀ ਪਏ ਨੇ ਜੀ, ਅਜੇ ਉਹਨਾਂ ਦਾ ਉਦਘਾਟਨ।
ਬਿਲ ਬਿਲਕੁਲ ਸਾਹਿਬ, ਜਿਹੜੇ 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 ਸਮਾਰਟ ਸਿਟੀ ਦੇ ਪ੍ਰੋਜੈਕਟਾਂ ਦੇ ਵਾਸਤੇ ਅਸੀਂ ਔਰ ਬੁੱਢਾ ਨਾਲੇ ਤੇ ਇੱਕ ਵੱਖਰੀ ਮੀਟਿੰਗ ਬੁਲਾਈ ਸੀ। ਡੀਸੀ ਸਾਹਿਬ ਨੇ ਉਹਦੇ ਤੇ ਕਿਹਾ ਕਿ ਤੁਸੀਂ ਦੋ ਦਿਨ ਮੈਂ ਛੁੱਟੀ ਤੇ ਹਾਂ ਜੀ, ਮੈਂ ਜਾਣਾ, ਇਸ ਕਰਕੇ ਮੈਂ ਇਹਦੇ ਤੇ ਚਰਚਾ ਨਹੀਂ ਕਰ ਸਕਦਾ। ਦੁਬਾਰੇ ਅਸੀਂ ਇਹਦੇ ਤੇ ਗੰਭੀਰਤਾ ਦੇ ਨਾਲ ਸਾਰੀਆਂ ਪ੍ਰੋਜੈਕਟਸ ਦੇ ਉੱਤੇ ਚਰਚਾ ਕਰਕੇ ਔਰ ਵੇਖਣ ਜਾਵਾਂਗੇ ਅਸੀਂ ਸਾਰੇ ਪ੍ਰੋਜੈਕਟਸ ਜਿਹੜੇ ਸਮਾਰਟ ਸਿਟੀ ਦੇ ਤਹਿਤ ਕੰਪਲੀਟ ਹੋਏ ਹੈ ਔਰ ਜਿਹੜੇ ਅੰਡਰ ਪ੍ਰੋਸੈਸ ਹੈ, ਕੀ ਉਹ ਕੰਮ ਕਿੱਦਾਂ ਦੇ ਹੋਏ ਆ, ਕਿਵੇਂ ਹੋਏ ਆ, ਔਰ ਅਗਰ ਜਿੱਥੇ ਵੀ ਕੋਈ ਉੱਨੀ ਇੱਕੀ ਹੋਈ ਉਹਦਾ ਬਾਰੇ ਸਰਕਾਰ ਨੂੰ ਅਸੀਂ ਲਿਖ ਕੇ ਦਿਆਂਗੇ ਕਿ ਆਹ ਇੱਥੇ ਨੁਕਸਾਨ ਕੀਤਾ ਗਿਆ। ਔਰ ਮੈਂ ਹਾਂ ਇਹ ਜ਼ਰੂਰ ਕਿਹਾ ਸੀਗਾ ਕਿ ਸਮਾਰਟ ਸਿਟੀ ਦਾ ਏਜੰਡਾ ਕੁਝ ਹੋਰ ਸੀਗਾ। ਦੇਸ਼ ਦੇ ਅੰਦਰ ਸਮਾਰਟ ਸਿਟੀ ਦਾ ਏਜੰਡਾ ਤਿੰਨ ਲੱਖ ਕਰੋੜ ਰੁਪਇਆ ਲਾ ਦਿੱਤਾ ਗਿਆ ਸਮਾਰਟ ਸਿਟੀਜ਼ ਤੇ ਦੇਸ਼ ਦੇ ਅੰਦਰ, ਲੇਕਿਨ ਉਹ ਸਮਾਰਟ ਸਿਟੀਜ਼ ਜਿਹੜੀਆਂ ਬਣਾਉਣੀਆਂ ਸਨ ਉਹ ਸਾਨੂੰ ਸਮਾਰਟ ਸਿਟੀਆਂ ਕਿਤੇ ਨਜ਼ਰ ਨਹੀਂ ਆਈਆਂ। ਔਰ ਜਿਸ ਪ੍ਰਕਾਰ ਦੇ ਸਰਵੇ ਕੀਤੇ ਗਏ ਸੀਗੇ ਉਹਨਾਂ ਦੇ ਸਰਵਿਆਂ ਦੇ ਮੁਤਾਬਕ ਸਮਾਰਟ ਸਿਟੀ ਤੇ ਕੰਮ ਨਹੀਂ ਕੀਤਾ ਗਿਆ। ਤਿਉਂ ਦਾ ਤਿਉਂ ਇਹ ਐਨਵਾਇਰਮੈਂਟ ਫ੍ਰੈਂਡਲੀ ਸਮਾਰਟ ਸਿਟੀਜ਼ ਬਣਦੀਆਂ ਸਨ ਸਨ ਬਣੀਆਂ ਸੀ। ਤੁਸੀਂ ਦੇਖ ਲਓ ਲੁਧਿਆਣੇ ਦਾ ਕਿੰਨਵਾਂ ਨੰਬਰ ਆਇਆ ਉਹ ਸਵੱਛਤਾ ਅਭਿਆਨ ਦੇ ਵਿੱਚ, ਤੁਸੀਂ ਆਪ ਸਾਰਿਆਂ ਨੇ ਦੇਖਿਆ। ਫਿਰ ਤੁਸੀਂ ਇਹਨੂੰ ਸਮਾਰਟ ਸਿਟੀ ਘੋਸ਼ਿਤ ਕੀਤਾ ਸੀਗਾ। ਜ਼ਿੰਮੇਦਾਰ ਕਿਹੜ ਕੌਣ ਹੈ? B J P government. Who is responsible? ਤੁਸੀਂ, ਕਿਉਂਕਿ ਤੁਸੀਂ ਸਮਾਰਟ ਸਿਟੀ ਦਾ ਲੈ ਕੇ ਆਏ ਸੀ ਪ੍ਰੋਜੈਕਟ। ਤੇ ਅੱਜ ਵੀ ਅਗਰ ਅਸੀਂ ਸਾਡਾ ਪਹਿਲੇ ਦਸਾਂ 'ਚ ਸਾਡਾ ਨਾਂ ਆ ਰਿਹਾ ਲੁਧਿਆਣੇ ਦਾ, ਤੇ ਬੀਜੇਪੀ ਇਹਦੀ ਜ਼ਿੰਮੇਦਾਰ ਹੈ। ਔਰ ਨਾਲ ਆਮ ਆਦਮੀ ਪਾਰਟੀ
ਲੁਧਿਆਣੇ ਨੂੰ ਪੀਜੀਆਈ ਵਰਗੇ ਹਸਪਤਾਲ ਦੀ ਲੋੜ ਆ, ਤੁਸੀਂ ਵੀ ਇਸ ਗੱਲ ਨੂੰ ਲੈ ਕੇ?
ਸਰ, ਮੈਂ ਦੋ ਚਾਰ ਵਾਰੀ ਪੀਜੀਆਈ ਦੀ ਆਲਰੇਡੀ ਗੱਲ ਕਰ ਚੁੱਕਿਆ। ਫਿਰ ਉਹ ਕਹਿੰਦੇ ਕਿ ਦੇਸ਼ ਦੇ ਅੰਦਰ ਸਾਡੇ ਨਿਯਮ ਹੈ, ਅਸੀਂ ਉਹ ਪੀਜੀਆਈ। ਹੁਣ ਇਸ ਵਾਰੀ ਮੈਨੂੰ ਲੱਗਦਾ ਕਿ ਮੇਰਾ ਲੋਕ ਸਭਾ ਦੇ ਵਿੱਚ ਸਵਾਲ ਵੀ ਇਹਦੇ ਤੇ ਲੱਗੇਗਾ। ਅਗਰ ਲੱਗ ਗਿਆ ਤਾਂ ਤੁਹਾਨੂੰ ਪਤਾ ਲੱਗੇਗਾ ਕਿ ਉਹਦੀ ਲੜਾਈ ਕਿੱਦਾਂ ਲੜਦੇ। ਔਰ ਆਉਣ ਵਾਲੇ ਸਮੇਂ 'ਚ ਅਸੀਂ ਸਾਰੇ ਲੀਡਰ ਸਾਹਿਬਾਨਾਂ ਨੂੰ ਲੈ ਕੇ ਮਿਸਟਰ ਨੱਡਾ ਨੂੰ ਪੀਜੀਆਈ ਦੀ ਡਿਮਾਂਡ ਦੇ ਬਾਰੇ ਮਿਲ ਰਹੇ ਹਾਂ ਕਿ ਸਾਨੂੰ ਇੱਕ ਪੀਜੀਆਈ ਜ਼ਰੂਰ ਚਾਹੀਦਾ, ਪਰ ਪੀਜੀਆਈ ਜਾਂ ਏਮਸ ਸਾਨੂੰ ਜ਼ਰੂਰ ਚਾਹੀਦਾ ਹੈ। ਔਰ ਇਸ ਸਮੇਂ ਲੜਾਈ ਲੜ ਸਕਦੇ ਹਾਂ ਔਰ ਸਰਕਾਰ ਅਗਰ ਨਹੀਂ ਦੇਗੀ, ਕਿਉਂਕਿ ਹਜੇ ਤੱਕ ਗਿਆਰਾਂ ਸਾਲਾਂ ਦੇ ਵਿੱਚ ਲੁਧਿਆਣੇ ਨੂੰ ਕੀ, ਪੰਜਾਬ ਨੂੰ ਕਿਸੇ ਪ੍ਰਕਾਰ ਦਾ ਕੋਈ ਵੱਡਾ ਪ੍ਰੋਜੈਕਟ ਨਹੀਂ ਮਿਲਿਆ। ਹਾਲਾਂਕਿ ਲੁਧਿਆਣੇ ਦੇ ਆਦਰਨੀਆ ਕੇਂਦਰੀ ਮੰਤਰੀ ਹੁਣ ਰੇਲਵੇ ਮੰਤਰੀ ਹੋ ਗਏ। ਸੋ ਪੁਰਾਣਾ ਜਿਹੜਾ ਸਾਡਾ ਚੱਲ ਰਿਹਾ ਸਟੇਸ਼ਨ ਦਾ ਕੰਮ ਹੈ, ਉਹਨੂੰ ਹੀ ਦੇਖ ਰੇਖ ਕਰ ਰਹੇ। ਆਲਰੇਡੀ ਉਹਦਾ ਟੈਂਡਰ ਤਾਂ ਪਹਿਲਾਂ ਦਾ ਹੋਇਆ ਹੋਇਆ। ਸੋ ਰੇਲ ਮਿਨਿਸਟਰ ਹੁੰਦਿਆਂ ਕਿੰਨੀਆਂ ਗੱਡੀਆਂ ਨਵੀਆਂ ਆਉਣਗੀਆਂ, ਕਿੰਨੇ ਬ੍ਰਿਜਸ ਬਣੇ, ਕੀ ਗੱਲ ਬਣੀ, ਅੰਡਰ ਬ੍ਰਿਜ ਬਣੇ, ਇਹ ਪਤਾ ਆਉਣ ਵਾਲਾ ਸਮਾਂ ਦੱਸੇਗਾ, ਕਿਉਂਕਿ ਬਜਟ ਦੇ ਵਿੱਚ ਬਜਟ ਦੇ ਵਿੱਚ ਕਿਸੇ ਪ੍ਰਕਾਰ ਦੀ ਕੋਈ ਪ੍ਰੋਵੀਜ਼ਨ ਨਹੀਂ ਸੀਗੀ।
ਸਰ, ਹੁਣ ਜਿਹੜਾ
ਇੱਕ ਸਕੂਲ ਨੂੰ ਲੈ ਕੇ ਬਿੱਟੂ ਜੀ ਨੇ ਸਵਾਲ ਚੁੱਕੇ, ਕਹਿੰਦੇ ਕਾਂਗਰਸ ਪਾਰਟੀ ਵੇਲੇ ਜਦੋਂ ਅਸੀਂ ਸੀਗੇ ਤਾਂ ਸਕੂਲ ਦੀ ਬਿਲਡਿੰਗ ਬਣਾਈ ਸੀ, ਹਾਲੇ ਤੱਕ ਜਿਹੜੀ ਹੈ ਉੱਥੇ ਕੋਈ ਟੀਚਰ ਨਹੀਂ, ਖਸਤਾ ਹਾਲਤ।
ਹਾਂ, ਤੇ ਫਿਰ
ਨਗਰ ਦੀ ਜਗ੍ਹਾ ਮੈਂ ਖੁਦ ਜਾ ਕੇ ਮੁੱਖ ਮੰਤਰੀ ਕੈਪਟਨ ਨਾਲ ਲੜ ਕੇ ਉਹ ਜਗ੍ਹਾ ਜਾ ਕੇ ਉਹਨਾਂ ਕੋਲ ਲੈ ਕੇ ਆਇਆ ਸੀ। ਇੱਕ ਪੰਜਾਹ ਕਰੋੜ ਦੀ ਜਗ੍ਹਾ ਇੱਕ ਰੁਪਏ 'ਚ ਜਾ ਕੇ ਲੈ ਕੇ ਆਇਆ। ਉਹ ਸਾਰਾ ਪੈਸਾ ਅਸੀਂ ਮੈਂ ਆਪਣੇ ਜਿਹੜਾ ਮੇਰਾ ਫੰਡ ਸੀ ਉਹਦੇ ਵਿੱਚੋਂ ਲਗਾਇਆ ਗਿਆ, ਐਜੂਕੇਸ਼ਨ ਬੋਰਡ ਵੱਲੋਂ ਲਗਾਇਆ ਗਿਆ, ਉਸ ਤੋਂ ਇਲਾਵਾ ਕੁਝ ਇੰਪਰੂਵਮੈਂਟ ਟਰਸਟ ਨੇ ਲਗਾਇਆ, ਤਾਂ ਜਾ ਕੇ ਸਕੂਲ ਬਣੇ ਨੂੰ ਘੱਟ ਤੋਂ ਘੱਟ ਬਾਈ ਸਾਲ ਦਾ ਆਪਣਾ ਦੋ ਤਿੰਨ ਸਾਲ ਹੋ ਗਏ ਸਕੂਲ ਨੂੰ ਬਣੇ ਹੋਏ ਤੇ ਸਕੂਲ ਹਾਲੇ ਤੱਕ ਚਾਲੂ ਨਹੀਂ ਹੋ ਸਕਿਆ। ਇਸ ਗੱਲ ਦਾ ਲੋਕਾਂ 'ਚ ਬੜਾ ਰੋਸ ਹੈ, ਕਿਉਂਕਿ ਉਸ ਇਲਾਕੇ 'ਚ ਕੋਈ ਸਕੂਲ ਨਹੀਂ ਸੀ, ਗਰੀਬ ਆਬਾਦੀ ਹੈ, ਸਲਮ ਏਰੀਆ। ਜਲਦੀ ਤੋਂ ਜਲਦੀ ਸਰਕਾਰ ਨੂੰ ਸਕੂਲ ਚਾਲੂ ਕਰਨਾ ਚਾਹੀਦਾ। ਇਸੇ ਤਰ੍ਹਾਂ ਇੱਕ ਸਕੂਲ ਹੋਰ ਵੀ ਆਪਣਾ ਮਿਲਰਗੰਜ ਦੇ ਵਿੱਚ ਬਣਿਆ, ਦੋ ਕਰੋੜ ਸੋਲਾਂ ਲੱਖ ਲੱਖ ਨਾਲ ਬਣਾਇਆ ਸੀ। ਉਹ ਬਿਲਡਿੰਗ ਜਿੱਦਾਂ ਫਾਈਵ ਸਟਾਰ ਹੋਟਲ ਹੁੰਦਾ ਉਸ ਤਰ੍ਹਾਂ ਬਣੀ ਪਈ ਆ, ਉਹ ਹਾਲੇ ਤੱਕ ਚਾਲੂ ਨਹੀਂ ਹੋਇਆ। ਇਹ ਐਜੂਕੇਸ਼ਨ
ਨਾਲੇ ਇਹਦਾ ਇਹਦਾ ਸਵਾਲ ਜੋ ਡਾਬਰ ਸਾਹਿਬ ਨੇ ਇੰਨੇ ਉਪਰਾਲਾ ਕੀਤਾ, ਇਹਦਾ ਸਵਾਲ ਬਿੱਟੂ ਜੀ ਨੂੰ ਕਹੋ ਕਿ ਤੁਸੀਂ ਚੀਫ ਮਿਨਿਸਟਰ ਸਾਹਿਬ ਨੂੰ ਪੁੱਛੋ ਨਾ, ਇਹਦਾ ਸਵਾਲ ਸਾਨੂੰ ਪੁੱਛਦੇ ਹੋ।
ਸਰ, ਸਿਟੀ ਸੈਂਟਰ ਨੂੰ ਲੈ ਕੇ ਜਿਹੜੀ ਆਪਣੀ ਜਗ੍ਹਾ ਹੁਣ ਖਾਲੀ ਪਈ ਹੈ, ਉਹਦੇ ਤੇ ਕਿਉਂਕਿ ਉਹ ਕੇਸ ਵੀ ਨਿਬੜ ਚੁੱਕਾ ਹੈਗਾ ਜਿਹੜਾ, ਉਹਦੇ ਤੇ ਲੈ ਕੇ ਕੀ ਤੁਹਾਡੇ ਵੱਲੋਂ ਕੋਈ ਇਨੀਸ਼ੀਏਟਿਵ ਬਾਰੇ ਕੀਤਾ ਜਾਏ?
ਸਭ ਹਜੇ ਤਾਂ ਉਹਦੇ ਕੇਸ ਦੀ ਮੈਨੂੰ ਨਹੀਂ ਪਤਾ ਕਿ ਉਹ ਮੁਕੰਮਲ ਤੌਰ ਤੇ ਜਿਹੜਾ ਹੈਗਾ ਕੀ ਹੋਇਆ, ਲੇਕਿਨ ਇਹਨਾਂ ਤੋਂ ਤਾਂ ਸਾਨੂੰ ਕਿਸੇ ਨੂੰ ਉਮੀਦ ਨਹੀਂ ਹੈ। ਸਾਨੂੰ ਉੱਥੇ ਮੈਂ ਸਮਝਦਾ ਕਿ ਬੜਾ ਵੱਡਾ ਉਹ ਐਫਰਟ ਸੀਗਾ, ਸਿਟੀ ਸੈਂਟਰ ਵਾਲਾ ਇੱਕ ਵੱਡਾ ਉਪਰਾਲਾ ਸੀਗਾ, ਲੇਕਿਨ ਉਹਨੂੰ ਉਲਝਾ ਦਿੱਤਾ ਗਿਆ। ਉਹੀ ਪੋਲੀਟੀਕਲ ਜਿਹੜੀਆਂ ਇੱਕ ਦੂਜੇ ਦੇ ਖਿਲਾਫ ਬਿਆਨਬਾਜ਼ੀ, ਉਹਦੇ 'ਚ ਉਹ ਸਾਰਾ ਉਲਝ ਕੇ ਬਹਿ ਗਿਆ, ਉਹ ਡੰਪ ਪਿਆ ਉੱਥੇ। ਉਹਦੇ ਨਾਲ ਬਹੁਤ ਲੋਕਾਂ ਨੂੰ ਰੋਜ਼ਗਾਰ ਮਿਲਣਾ ਸੀ, ਸ਼ਹਿਰੀਆਂ ਨੂੰ ਸਹੂਲਤ ਮਿਲਣੀ ਸੀ, ਸ਼ਹਿਰ ਦਾ ਵਪਾਰ ਵਧਣਾ ਸੀਗਾ, ਲੇਕਿਨ ਹੰਡਰਡ ਪਰਸੈਂਟ ਮੈਨੂੰ ਇਹਨਾਂ ਤੋਂ ਕਿਸੇ ਪ੍ਰਕਾਰ ਦੀ ਕੋਈ ਉਮੀਦ ਨਹੀਂ।
ਠੀਕ ਹੈ।
ਸੋ ਅਸੀਂ ਬਾਬਾ ਸੁੱਖ ਰੱਖੇ, ਸਰਕਾਰ ਆਉਣ ਤੇ ਜ਼ਰੂਰ ਸਿਟੀ ਸੈਂਟਰ ਦਾ
ਸਰ, ਪੰਜਾਬ ਸਰਕਾਰ ਨੂੰ ਹਾਈ ਕੋਰਟ ਨੇ ਜਵਾਬ ਤਲਬ ਕੀਤਾ ਹੈ ਜਿਹੜਾ ਰਜਿੰਦਰਾ ਹਸਪੀਟਲ ਵਿੱਚ ਬਿਜਲੀ ਗਈ।